ਸਤਿ ਸ਼੍ਰੀ ਅਕਾਲ ਦੋਸਤੋ, ਸਵੇਰ ਦੀ ਸੈਰ ਦੇ ਨਾਲ ਤੁਹਾਡਾ ਸਵਾਗਤ ਹੈ। ਜਿਵੇਂ ਕਿ ਆਪਾਂ ਤੁਹਾਨੂੰ ਪਤਾ, ਡੇਲੀ ਸੈਰ ਤੇ ਆਪਾਂ ਆਪਦੀ ਜ਼ਿੰਦਗੀ ਤੇ ਵੀਡੀਓ ਬਣਾਉਂਦੇ ਰਹਿੰਦੇ ਹਾਂ। ਮਕਸਦ ਸਿਰਫ ਇੱਕ ਹੈਗਾ ਵੀ ਲੋਕ ਤੰਦਰੁਸਤ ਰਹਿਣ, ਮਾਨਸਿਕ ਤਣਾਅ ਤੋਂ ਦੂਰ ਨਿਕਲ ਕੇ ਆਉਣ। ਤੇ ਐਵੇਂ ਆਪਾਂ ਲੋਕਾਂ ਨੂੰ ਪੈਸੇ ਵੀ, ਡਾਕਟਰਾਂ ਨੂੰ ਪੈਸੇ ਲੁਟਾਈ ਜਾਂਦੇ ਆਂਗੇ। ਜਿਹੜੀਆਂ ਕਿ ਛੋਟੀਆਂ-ਮੋਟੀਆਂ ਬਿਮਾਰੀਆਂ ਤੋਂ ਲੈ ਕੇ ਵੱਡੀਆਂ ਵੱਡੀਆਂ ਬਿਮਾਰੀਆਂ ਤੱਕ ਆਪਣਾ ਸਰੀਰ ਆਪਣੇ ਆਪ ਹੀ ਠੀਕ ਕਰ ਲੈਂਦਾ ਗਾ। ਤੁਹਾਨੂੰ ਅੱਜ ਮੈਂ ਇੱਕ ਜਾਣਕਾਰੀ ਇਹ ਵੀ ਸਾਂਝੀ ਕਰ ਦਿਆਂ, ਆਪਾਂ ਦਵਾਈ ਲੈਂਦੇ ਹਾਂ ਕਿ ਕਿਸੇ ਵੀ ਬਿਮਾਰੀ ਦੀ, ਤੇ ਉਹ ਦਵਾਈ ਲੈਂਦੇ ਹਾਂ, ਉਹਦੇ ਨਾਲ ਚਾਰ ਬਿਮਾਰੀਆਂ ਹੋਰ ਚੁੰਬੜ ਜਾਂਦੀਆਂ ਨੇ। ਤੇ ਸਾਥੀਓ, ਇੱਕ ਤੁਹਾਨੂੰ ਮੈਂ ਚੀਜ਼ ਦੱਸ ਦਿੰਦਾ ਗਾ, ਆਪਣੀ ਬਾਡੀ ਕੈਂਸਰ ਤੱਕ ਨੂੰ ਵੀ ਆਪਣੇ ਆਪ ਠੀਕ ਕਰ ਲੈਂਦੀ ਹੈਗੀ। ਰੀਜ਼ਨ ਕੀ ਹੈਗਾ ਵੀ ਆਪਾਂ ਕੋਈ ਵੀ ਬਿਮਾਰੀ ਹੋਵੇ, ਕੁਛ ਵੀ ਹੋਵੇ, ਆਪਾਂ ਆਪਦੇ ਅੰਦਰ ਖਾਣ ਨੂੰ ਸਿੱਟੀ ਜਾਂਦੇ ਹਾਂ, ਸਿੱਟੀ ਜਾਂਦੇ ਹਾਂ, ਸਿੱਟੀ ਜਾਂਦੇ ਹਾਂ। ਕਦੇ ਤੁਸੀਂ ਪਸ਼ੂ ਦੇਖਿਆ ਗਾ ਵੀ ਡਾਕਟਰ ਦੇ ਦਵਾਈ ਲੈਣ ਗਿਆ ਹੋਵੇ? ਕੋਈ ਜਾਨਵਰ ਵੇਖਿਆ ਗਾ? ਜਦੋਂ ਉਹ ਬਿਮਾਰ ਹੁੰਦੇ ਆ ਤਾਂ ਸਭ ਤੋਂ ਪਹਿਲਾਂ ਉਹ ਕੀ ਕਰਦੇ ਆ? ਆਪਣੇ ਆਪ ਨੂੰ ਭੁੱਖਾ ਰੱਖਦੇ ਹੈਗੇ। ਭੁੱਖਾ ਰੱਖਦੇ ਆ ਤਾਂ ਫੇਰ ਜਦੋਂ ਹੌਲੀ ਹੌਲੀ ਠੀਕ ਹੁੰਦੇ ਆ ਤਾਂ ਆਪਣੇ ਆਪ ਖਾਣਾ ਸ਼ੁਰੂ ਕਰਦੇ ਹੈਗੇ। ਤੇ ਜਾਂ ਫਿਰ ਤੁਸੀਂ ਕਦੇ ਵੀ ਕੁੱਤਾ ਬਿਮਾਰ ਹੁੰਦਾ ਗਾ, ਉਹ ਘਾਹ ਚੱਬਦਾ ਹੁੰਦਾ ਹੈਗਾ। ਤੇ ਆਪਾਂ ਇੱਕ ਇਨਸਾਨ ਆਗੇ, ਜਦੋਂ ਬਿਮਾਰ ਹੋਵੇ, ਲੈ ਕੁਛ ਤਾਂ ਖਾ ਲਓ, ਕੁਛ ਤਾਂ ਖਾ ਲਓ, ਇੱਦਾਂ ਨਹੀਂ ਹੁੰਦਾ ਗਾ। ਸੋ ਆਪਣੀ ਬਾਡੀ ਨੂੰ ਅੰਦਰੋਂ ਰੈਸਟ ਦੀ ਵੀ ਜ਼ਰੂਰਤ ਹੁੰਦੀ ਹੈ ਖਾਣ ਪੀਣ ਤੋਂ। ਆਪਾਂ ਨੂੰ ਇਹ ਹੁੰਦਾ ਵੀ ਆਪਾਂ ਅੱਧੇ ਅੱਧੇ ਘੰਟੇ ਬਾਅਦ, 5-5 ਮਿੰਟਾਂ ਬਾਅਦ ਵੀ ਕੁਛ ਖਾਂਦੇ ਰਹਿੰਦੇ ਹੈਗੇ। ਇਹ ਚੀਜ਼ ਗਲਤ ਹੈਗੀ। ਤੇ ਆਪਾਂ ਬਾਡੀ ਨੂੰ ਕੰਮ ਕੋਈ ਦੇਣਾ ਨਹੀਂ, ਰਿਲੈਕਸ ਰੱਖਣਾ। ਸਿਰਫ ਆਪਾਂ ਅੱਜ ਕੱਲ੍ਹ ਫੋਨਾਂ 'ਤੇ ਜਾਂ ਮਾਈਂਡ ਨਾਲ ਕੰਮ ਕਰਦੇ ਹਾਂ ਬੈਠੇ ਬਿਠਾਏ, ਤੇ ਉਸ ਦਾ ਨਤੀਜਾ ਫਿਰ ਆਪਾਂ ਨੂੰ ਭਿਆਨਕ ਬਿਮਾਰੀਆਂ ਦੇ ਰੂਪ ਵਿੱਚ ਨਿਕਲ ਕੇ ਦੇਖਣ ਨੂੰ ਮਿਲਦਾ ਹੈਗਾ। ਸੋ ਮੈਂ ਸਾਥੀਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਗਾ ਵੀ ਸਭ ਤੋਂ ਪਹਿਲਾਂ ਤਾਂ ਕੋਈ ਵੀ ਬਿਮਾਰੀ ਹੁੰਦੀ ਹੈ, ਤੁਸੀਂ ਪਰਹੇਜ਼ ਕਰੋ ਕਿਸੇ ਵੀ ਮੈਡੀਸਨ ਲੈਣ ਦੀ, ਠੀਕ ਹੈ। ਪਹਿਲਾਂ ਤੁਸੀਂ ਆਪਣੇ ਪੇਟ ਨੂੰ ਹੌਲੀ ਹੌਲੀ ਆਪਣੀ ਡਾਈਟ ਦੇ ਵਿੱਚ ਚੇਂਜ ਕਰਕੇ ਵੇਖੋ, ਯਾਰ ਮੈਂ ਕਿਹੜੀ ਡਾਈਟ ਲੈਤੀ ਸੀ ਤੇ ਕਿਹਦੇ ਨਾਲ ਮੈਨੂੰ ਵੀ ਇੱਦਾਂ ਦੀ ਪ੍ਰੋਬਲਮ ਆਈ। ਤੇ ਦੂਜਾ, ਤੁਸੀਂ ਸੈਰ ਅਤੇ ਮਾਰਨਿੰਗ ਉੱਠ ਕੇ ਵਾਸੇ ਮੂੰਹ ਪਾਣੀ ਪੀ ਕੇ ਸੈਰ ਜ਼ਰੂਰ ਸ਼ੁਰੂ ਕਰੋ। ਇਹ ਚੀਜ਼ਾਂ ਨਾਲ ਤੁਹਾਨੂੰ ਪਤਾ ਲੱਗੇਗਾ ਵੀ ਹਾਂ, ਫਰਕ ਆ। ਤੇ ਸਵੇਰ ਦੀ ਸੈਰ ਤੇ ਆਪਣੇ ਖਾਣ ਪੀਣ ਦੇ ਢੰਗਾਂ ਨਾਲ ਆਪਾਂ ਆਪਦੇ ਸਰੀਰ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਠੀਕ ਕਰ ਸਕਦੇ ਹਾਂਗੇ। ਤੇ ਹੋਰ ਸਾਥੀਓ, ਬਾਕੀ ਜਿਵੇਂ ਦੇ ਸੁਝਾਅ ਤੁਹਾਨੂੰ ਜਿਵੇਂ ਜੋ ਕੁਝ ਵਧੀਆ ਲੱਗਦਾ, ਉਹ ਮੈਨੂੰ ਦੱਸ ਦਿਆ ਕਰੋ। ਸੋ ਧੰਨਵਾਦ।